ਜਿਵੇਂ ਗੱਡੀ ਖੜੀ ਹੋਵੇ, ਕੋਈ ਟਰੱਕ ਖਰਾਬ ਹੋਇਆ ਖੜਾ ਹੈ, ਜਾਂ ਕੋਈ ਕੋਈ ਗੰਨੇ ਵਾਲੀ ਟਰਾਲੀ ਜਾਂ ਕੋਈ ਤੂੜੀ ਵਾਲੀ ਟਰਾਲੀ ਜਾਂ ਕੋਈ ਛੋਟਾ ਹਾਥੀ ਖਰਾਬ ਹੋਇਆ ਖੜਾ, ਫਿਰ ਉਹਨੂੰ ਸਾਈਡ ਤੇ ਕਰ ਦਿੰਦੇ।
ਹਾਂਜੀ। ਹਾਂਜੀ, ਸਾਈਡ 'ਤੇ ਕਰਦੇ ਸਰ। ਜੇ ਉਹਨਾਂ ਦਾ ਕੋਈ ਹੈਗਾ, ਮੈਂ ਨਾਲ ਉਹਨਾਂ ਦੀ ਹੈਲਪ ਕਰਦੇ ਹਾਂ ਜੀ।
ਹਾਂ,
ਹਾਂਜੀ, ਜਿਵੇਂ ਕਿ ਜਿਸ ਦਾ ਟਾਇਰ ਟੂਰ ਪੈਂਚਰ ਹੁੰਦਾ ਸਰ, ਨਾਲ ਹੈਲਪ ਕਰਾ ਕੇ ਟਾਇਰ ਟਾਇਰ ਚੇਂਜ ਕਰਾਈਦਾ ਇਹਦਾ ਜੀ।
ਹੂੰ
ਪੱਟੀ ਪੱਟੀ ਹੈ ਸਰ, ਕੈਂਚੀ ਹੈ, ਟਿਊਬ ਹੈ ਸਰ।
ਪੱਟੀ ਹੈ, ਕੈਂਚੀ ਹੈ, ਤੇ ਪੇਨ ਪੇਨ ਕਿਲਰਸ ਨਾ।
ਆਹ ਪੱਟੀ ਹਾਂਜੀ ਹਾਂਜੀ ਸਰ।
ਓਕੇ,
ਹਾਂ ਸੀਗੇ ਸਰ, ਆਹ ਵੱਖਰੇ ਰੱਖੇ ਹੋਏ ਨੇ।
ਅੱਛਾ ਅੱਛਾ, ਕੈਂਚੀ ਵਗੈਰਾ ਨਾ।
ਹਾਂਜੀ ਸਰ।
ਹਾਂਜੀ ਸਰ।
ਤੇ ਤੁਸੀਂ ਫਿਰ ਜੇ ਕੋਈ ਹੋਵੇ ਤਾਂ ਇਮੀਡੀਏਟਲੀ ਪਹਿਲਾਂ ਬਲੱਡ ਬੰਦ ਕਰ ਦਿਓ।
ਹਾਂਜੀ ਸਰ।
ਹਾਂਜੀ ਸਰ।
ਤੁਸੀਂ ਲੰਘੇ ਜਦੋਂ ਮੇਰੇ ਕੋਲ ਦੀ ਨਾ, ਮੈਂ ਕਿਹਾ ਰੋਕ ਕੇ ਗੱਲਬਾਤ ਕਰਦੇ ਆਂ ਵੀ ਕੋਈ ਦਿੱਕਤ ਤਾਂ ਨਹੀਂ ਆ ਰਹੀ,
ਨਹੀਂ
ਨਹੀਂ ਨਹੀਂ ਸਰ।
ਕੋਈ ਸੁਝਾਅ ਦੇ ਦਿਓ ਨਾ।
ਸਰ, ਕੋਈ ਨਹੀਂ ਜੀ।
ਹਜੇ ਮਹੀਨਾ ਪਹਿਲਾਂ ਹੀ ਚਲਾਈ ਆਪਾਂ ਨੇ, ਹੈ ਨਾ, ਤੇ ਬਹੁਤ ਸਾਰੀਆਂ ਜਾਨਾਂ ਬਚ ਗਈਆਂ।
ਹਾਂਜੀ ਹਾਂਜੀ ਸਰ। ਹਾਂਜੀ ਸਰ।
ਤੇ ਰੋਜ਼ ਹਾਂ, ਤੇ ਤੁਹਾਨੂੰ ਇਹ ਫਿਰਦਾ ਦੇਖ ਕੇ ਫਿਰ ਲੋਕ ਥੋੜ੍ਹਾ ਜਿਹਾ ਆਪ ਵੀ ਸਲੋ ਹੋ ਜਾਂਦੇ ਨੇ ਵੀ ਯਾਰ ਚਲਾਨ ਨਾ ਹੋ ਜੇ ਜਾਂ ਕੋਈ ਹੋਰ।
ਰੋਜ਼ ਦੀ ਕੇਸ ਆਉਂਦੇ ਜੀ ਮੈਨੂੰ ਲੱਗਦਾ ਡੇਲੀ। ਹਾਂਜੀ। ਹਾਂਜੀ ਹਾਂਜੀ ਸਰ। ਹਾਂਜੀ।
ਆਪਾਂ ਤਾਂ ਲੋਕਾਂ ਦੀਆਂ ਜਾਨਾਂ ਬਚਾਉਣੀਆਂ ਨੇ, ਹੈ ਨਾ। ਤੇ ਕਿਸੇ ਨੂੰ ਕੋਈ ਮੰਦਾ ਨਹੀਂ ਬੋਲਣਾ, ਕਿਸੇ ਨੂੰ ਕੋਈ ਝਿੜਕਣਾ ਨਹੀਂ, ਹੈ ਨਾ। ਐਂ ਆਰਾਮ ਨਾਲ ਗੱਲ ਕਰਕੇ ਵੀ ਇਹ ਸਾਡੀ ਡਿਊਟੀ ਹੈ, ਪਰ ਅਸੀਂ ਤੁਹਾਡੇ ਵਾਸਤੇ ਖੜ੍ਹੇ ਹਾਂ, ਅਸੀਂ ਤੁਹਾਡੀਆਂ ਜਾਨਾਂ ਬਚਾਉਣ ਵਾਸਤੇ ਖੜ੍ਹੇ ਹਾਂ।
ਹਾਂਜੀ ਹਾਂਜੀ।
ਛੇ ਹਜ਼ਾਰ ਬੰਦਾ ਮਰਦਾ ਇੱਕ ਸਾਲ 'ਚ ਪੰਜਾਬ 'ਚ, ਦੇਸ਼ ਦੇ ਵਿੱਚ ਨੰਬਰ ਵਨ
ਹਾਂਜੀ ਸਰ।
ਹਾਂਜੀ।
ਸੜਕ ਦੀਆਂ ਮੌਤਾਂ। ਸੋ ਹੁਣ ਜੇ ਤੂੰ ਛੇ ਹਜ਼ਾਰ 'ਚੋਂ ਆਪਾਂ ਤਿੰਨ ਕੁ ਹਜ਼ਾਰ ਦੀ ਵੀ ਜਾਨ ਬਚਾ ਲਈ ਨਾ, ਮੇਰੇ ਖਿਆਲ 'ਚ ਇਦੋਂ ਵੱਡਾ ਪੁੰਨ ਨਹੀਂ ਹੋਣਾ।
ਹਾਂਜੀ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਕਿਆ ਨਵਰੀਤ ਹੈ? ਕਿੱਥੋਂ, ਕਿਹੜਾ ਪਿੰਡ ਹੈ? ਜੋ ਗਰਲਾ। ਅੱਛਾ ਅੱਛਾ, ਸੈਨ ਰਮਨਦੀਪ
ਹਾਂਜੀ ਸਰ।
S S F ਚ ਹੈ ਨਾ। ਕੀ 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 ਇਹਦੇ ਚ ਹੁਣ ਦਿਖਾਓਗੇ?
ਇਹਦੇ ਵਿੱਚ ਸਟੇਚਰ ਆ ਸਰ।
ਖੋਲੋ।
ਆਹ ਸਟੇਚਰ ਆ ਸਰ।
ਸਟ੍ਰੈਚਰ ਹੈ ਵੀ ਜੇ ਹਨਾ ਕੋਈ ਜ਼ਖਮੀ ਹੋ ਗਿਆ
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ, ਜ਼ਖਮੀ ਹੋ ਗਏ ਸਰ।
ਤਾਂ ਇਹਦੇ ਤੇ ਪਾ ਕੇ ਤੁਸੀਂ।
ਹਾਂਜੀ ਸਰ।
ਹਾਂਜੀ ਸਰ, ਇਹਦੇ ਵਿੱਚ ਪਾ ਕੇ ਜੀ।
ਹੂੰ ਤੇ
ਆਹ ਪੈਂਪਰ ਆ ਸਰ ਤੇ ਫਸਟ
ਫਿਰ ਫਸਟ ਏਡ।
ਫਸਟ ਏਡ ਅੰਦਰ ਸਰ।
ਹੈਗੀ ਸਰ ਵਿੱਚ ਵਿੱਚ ਹੈ ਜੀ।
ਅੱਛਾ,
ਸਰ, ਫਸਟ ਏਡ ਹੈ ਜੀ।
ਫਸਟ ਏਡ। ਅੱਛਾ, ਇਹਦੇ ਚ ਕੀ ਕੀ ਹੈ?
ਹਾਂਜੀ ਸਰ।
ਅੱਛਾ, ਕਾਟਨ ਹੈ, ਡੈਟੋਲ ਹੈ, ਪੱਟੀ ਹੈ, ਪੱਟੀ ਹੈ, ਕੈਂਚੀ ਹੈ, ਤੇ ਪੇਨ ਪੇਨ ਕਿਲਰਸ ਨਾ।
ਕਾਟਨ ਆ ਸਰ, ਡੈਟੋਲ ਹੈ ਸਰ, ਆਹ ਕੈਂਚੀ ਹੈ ਸਰ, ਪੱਟੀ ਪੱਟੀ ਹੈ ਸਰ, ਕੈਂਚੀ ਹੈ, ਟਿਊਬ ਹੈ ਸਰ। ਆਹ ਪੱਟੀ ਹਾਂਜੀ ਹਾਂਜੀ ਸਰ।
ਓਕੇ,
ਹਾਂ ਸੀਗੇ ਸਰ, ਆਹ ਵੱਖਰੇ ਰੱਖੇ ਹੋਏ ਨੇ।
ਅੱਛਾ ਅੱਛਾ, ਕੈਂਚੀ ਵਗੈਰਾ ਨਾ।
ਹਾਂਜੀ ਸਰ।
ਹਾਂਜੀ ਸਰ।
ਤੇ ਤੁਸੀਂ ਫਿਰ ਜੇ ਕੋਈ ਹੋਵੇ ਤਾਂ ਇਮੀਡੀਏਟਲੀ ਪਹਿਲਾਂ ਬਲੱਡ ਬੰਦ ਕਰ ਦਿਓ,
ਹਾਂਜੀ ਸਰ।
ਹਾਂਜੀ ਸਰ।
ਹੈ ਨਾ।
ਹਾਂਜੀ।
ਹਾਂਜੀ ਹਾਂਜੀ।
ਕਿੰਨੇ ਕੁ ਕੇਸ ਹੋ ਗਏ?
ਸਰ, ਤਕਰੀਬਨ ਪੰਦਰਾਂ ਵੀਹ ਹੋ ਗਏ ਜੀ।
ਪੰਦਰਾਂ ਵੀਹ ਇਸੇ ਸੜਕ ਤੇ ਹੀ ਤੁਹਾਡੇ ਏਰੀਏ 'ਚ ਹੀ, ਮਤਲਬ ਤੀਹ ਕਿਲੋਮੀਟਰ ਦਾ ਏਰੀਆ ਨਾ?
ਹਾਂਜੀ, ਸਾਡੇ ਏਰੀਏ 'ਚ ਸਰ। ਬਾਈ ਕਿਲੋਮੀਟਰ ਸਾਡਾ।
ਹਾਂਜੀ ਹਾਂਜੀ ਸਰ, ਬਾਈ ਕਿਲੋਮੀਟਰ ਦਾ।
ਹਾਂਜੀ ਹਾਂਜੀ।
ਬਾਈ ਹੈ, ਬਾਈ ਹੈ। ਅੱਛਾ, ਤੇ ਪੰਦਰਾਂ ਵੀਹ ਤੁਸੀਂ
ਕਰ ਚੁੱਕੇ ਜੀ।
ਪੱਟੀਆਂ ਕਰਕੇ ਜ਼ਖਮੀਆਂ ਨੂੰ ਜਾਂ ਹਸਪਤਾਲ ਪਹੁੰਚਾਤਾ ਜਾਂ ਫਿਰ
ਹਾਂ, ਹਸਪਤਾਲ ਹੀ ਪਹੁੰਚ ਗਏ ਸਰ।
ਹਸਪਤਾਲ ਪਹੁੰਚਾਉਣੇ ਸਰ,
ਜਿਹੜੇ ਇਹਦੇ ਘੱਟ ਸੀਗਾ
ਹੂੰ
ਉਹਨਾਂ ਨੂੰ ਨਾਲ ਟਰੀਟਮੈਂਟ ਦੇ ਕੇ ਸਰ, ਨਾਲ ਦੇ ਨਾਲ ਉੱਤੇ ਕਰ ਦਿੰਦੇ ਜੀ।
ਉਹਨਾਂ ਤੁਰਤ ਪੈਰੀ ਉਹ ਕਰਤੇ, ਜਿਹਨਾਂ ਜ਼ਿਆਦਾ ਸੀ ਉਹਨੂੰ ਹਸਪੀਟਲ ਟਰੀਟਮੈਂਟ ਕਰਾਤਾ ਜੀ।
ਅੱਜ ਜ਼ਿਆਦਾ ਸੀ ਫਿਰ।
ਹਾਂ, ਉਹਨਾਂ ਨੂੰ ਹਸਪੀਟਲ ਕਰਾ।
ਹਾਂਜੀ।
ਅੱਛਾ, ਜੇ ਕੋਈ ਹੁਣ ਜਿਵੇਂ ਗੱਡੀ ਖੜੀ ਹੋਵੇ, ਕੋਈ ਟਰੱਕ ਖਰਾਬ ਹੋਇਆ ਖੜਾ ਜਾਂ ਕੋਈ ਕੋਈ ਗੰਨੇ ਵਾਲੀ ਟਰਾਲੀ ਜਾਂ ਕੋਈ ਤੂੜੀ ਵਾਲੀ ਟਰਾਲੀ ਜਾਂ ਕੋਈ ਛੋਟਾ ਹਾਥੀ ਖਰਾਬ ਹੋਇਆ ਖੜਾ, ਫਿਰ ਉਹਨੂੰ ਸਾਈਡ ਤੇ ਕਰ ਦਿੰਦੇ?
ਹਾਂਜੀ। ਹਾਂਜੀ, ਸਾਈਡ 'ਤੇ ਕਰਦੇ ਸਰ। ਜੇ ਉਹਨਾਂ ਦਾ ਕੋਈ ਹੈਗਾ, ਮੈਂ ਨਾਲ ਉਹਨਾਂ ਦੀ ਹੈਲਪ ਕਰਦੇ ਆ ਜੀ।
ਹਾਂ,
ਹਾਂਜੀ, ਜਿਵੇਂ ਕਿ ਜਿਸ ਦਾ ਟਾਇਰ ਟੂਰ ਪੈਂਚਰ ਹੁੰਦਾ ਸਰ, ਨਾਲ ਹੈਲਪ ਕਰਾ ਕੇ ਟਾਇਰ ਟਾਇਰ ਚੇਂਜ ਕਰਾਈਦਾ ਇਹਦਾ ਜੀ, ਅਤੇ ਰੋਡ ਕਲੀਅਰ ਕਰਕੇ ਰੱਖਦੇ ਸਰ।
ਹੂੰ, ਅੱਛਾ। ਇਹਦੇ ਨਾਲ ਵੀ ਬਹੁਤ ਸਾਰੇ ਐਕਸੀਡੈਂਟ ਬਚਦੇ ਨੇ ਨਾ।
ਹਾਂਜੀ ਸਰ, ਹਾਂਜੀ।
ਤੇ ਤੁਸੀਂ ਇੱਕ ਇੱਕ ਮਤਲਬ ਨਵੇਂ ਭਰਤੀ ਹੋਏ ਹੋ ਇਸ ਨਾ, ਹਾਂ, ਟ੍ਰੇਨਿੰਗ ਕਪੂਰਥਲੇ ਹੋਈ ਸੀ ਨਾ?
ਹਾਂਜੀ ਸਰ, ਨਵੇਂ। ਹਾਂਜੀ ਸਰ, ਕਪੂਰਥਲੇ।
ਵੈਰੀ ਗੁੱਡ, ਖੁਸ਼ ਹੋ ਕੰਮ ਤੋਂ?
ਹਾਂਜੀ
ਹਾਂਜੀ ਸਰ, ਬਹੁਤ ਖੁਸ਼ ਹਾਂ।
ਨਵੀਆਂ ਗੱਡੀਆਂ ਨੇ ਦੇਖੋ,
ਹਾਂਜੀ ਹਾਂਜੀ ਸਰ।
ਹਾਂਜੀ ਸਰ।
ਬਹੁਤ ਸਭ ਤੋਂ ਬੈਸਟ ਗੱਡੀਆਂ ਨੇ, ਹੈਨਾ?
ਹਾਂਜੀ ਹਾਂਜੀ ਸਰ,
ਜੋ ਕਿੰਨੀਆਂ ਲੋਕਾਂ ਦੀਆਂ ਜਾਨਾਂ ਬਚ, ਕਿੰਨਾ ਤੁਸੀਂ ਪੁੰਨ ਖੱਟਦੇ ਹੋ।
ਬਿਲਕੁਲ ਸਰ।
ਪਰਮਾਤਮਾ ਵੱਲੋਂ ਹੀ ਡਿਊਟੀ ਲੱਗੀ ਹੈ ਕੋਈ ਕਿ ਜਾਨ ਬਚਾਉਣੀ?
ਇਹ ਸਰ ਤੁਹਾਡੇ ਤੁਹਾਡੇ ਬਦੌਲਤ ਹੋਇਆ ਸਰ ਕੰਮ ਜੀ ਇਹ। ਤੁਸੀਂ ਕੰਮ ਕਰਿਆ ਤਾਂ ਸਾਰੇ ਕੰਮ ਚੱਲ ਰਿਹਾ ਸਰ, ਨਹੀਂ ਤਾਂ ਕੰਮ ਸੀਗਾ ਸਰ।
ਨਹੀਂ ਚਲੋ, ਉਹ ਤਾਂ ਉਹੀ ਕਰਾਉਂਦਾ, ਕਰਨਾ ਕਰਾਉਣਾ ਤਾਂ ਉਹਨੇ ਹੁੰਦਾ, ਪਰ ਇਹ ਹੈ ਵੀ ਕਿਸੇ ਦੀ ਜਾਨ ਬਚਾ ਦੇਣਾ ਅੱਜ ਦੇ ਜ਼ਮਾਨੇ 'ਚ ਇਦੋਂ ਵੱਡਾ ਕੋਈ ਪੁੰਨ ਨਹੀਂ।
ਬਹੁਤ ਬੈਟਰ ਹੈ ਜੀ। ਉਹ ਨਹੀਂ ਸਰ।
ਬਾਈ ਕਿਲੋਮੀਟਰ ਤੇ ਤੁਹਾਡਾ ਰੇਡੀਅਸ।
ਹਾਂਜੀ।
ਆਰੀ ਦਾ ਬਲੇਡ ਵਗੈਰਾ ਵੀ ਜੇ ਕੋਈ ਫਸਿਆ ਹੋਇਆ, ਕੋਈ ਤਾਕੀ ਵੱਢਣੀ ਪੈ ਜੇ, ਉਹ ਹਜੇ ਹੈ ਨਹੀਂ।
ਉਹ ਸਰ ਹੈ ਨਹੀਂ ਜੀ, ਆਇਆ ਨਹੀਂ ਸਰ।
ਆਉਣਾ ਜੀ ਉਹ ਕਟਰ
ਅੱਜ
ਇਹ
ਵਗੈਰਾ ਸਾਰਾ
ਕਟਰਾ ਆਊਗਾ।
ਕਟਰ ਵਗੈਰਾ ਸਰ ਆਉਣੇ ਆ ਸਰ ਜੀ।
ਆਉਣਾ ਜੀ।
ਅੱਛਾ, ਬੈਟਰੀ ਹੈ, ਬੈਟਰੀ ਹੈਗੀ ਹੈ ਨਾ।
ਹਾਂਜੀ ਸਰ, ਬੈਟਰੀ
ਹਾਂਜੀ ਸਰ, ਬੈਟਰੀ ਵੀ ਰੱਖੀ ਹੈ ਸਰ ਉਹ ਜੀ।
ਤੇ ਤੁਹਾਡੇ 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 ਕੈਮਰਾ ਵੀ ਹੈ ਗੱਡੀ 'ਚ ਨਾ?
ਦੋ ਰੱਖੇ ਹੋਏ ਨੇ ਸਰ ਸਾਡੇ ਕੋਲ, ਇੱਕ ਆਪਣੇ ਕੋਲ ਹੈਗੀ ਹੈ। ਹਾਂਜੀ ਸਰ।
ਹਾਂਜੀ ਸਰ, ਲੱਗਿਆ ਹੋਇਆ ਜੀ।
ਕਿੱਥੇ ਲੱਗਿਆ?
ਲੱਗਿਆ ਆ ਮੂਹਰੇ ਲੱਗਿਆ।
ਅੱਛਾ
ਹਾਂਜੀ ਸਰ।
ਅੱਛਾ
ਸਟਾਰਟ ਕਰਦੇ ਚੱਲ ਪੈਂਦਾ ਜੀ, ਜੋ ਗੱਡੀ
ਅੱਛਾ
ਜੋ ਗੱਡੀ ਸਟਾਰਟ ਕਰਾਂਗੇ ਸਰ, ਨਾਲ ਦੀ ਨਾਲ ਚੱਲ ਪੈਂਦਾ ਜੀ।
ਆਨ ਹੋ ਜਾਂਦੀ ਆ, ਨਾਲ ਦੀ ਨਾਲ ਆਨ ਹੋ ਜਾਂਦਾ ਜੀ।
ਅੱਛਾ। ਸ਼ੋਲਡਰ ਕੈਮਰਾ ਕਿੱਥੇ ਹੈ?
ਆਹ ਸਭ
ਅੱਛਾ, ਆ ਸੀਗਾ,
ਆਹ ਸੀਗਾ ਸਰ, ਆਹ ਸੀਗਾ।
ਹਾਂਜੀ ਸਰ, ਚੌਵੀ ਘੰਟੇ।
ਇਹ ਹਰ ਵਕਤ ਲੱਗਿਆ ਰਹਿੰਦਾ ਹੈ।
ਹਾਂਜੀ ਸਰ।
ਜੋ ਵੀ ਉਹਨਾਂ ਨਾਲ ਕੋਈ ਓਵਰ ਸਪੀਡ ਜਾਂਦਾ ਜਾਂ ਕੋਈ, ਤੁਸੀਂ ਉਹਦੇ ਸਾਹਮਣੇ ਆਹ ਸ਼ੋਲਡਰ ਕੈਮਰੇ ਨਾਲ।
ਕੋਈ ਵੀ ਗੱਲਬਾਤ ਹੁੰਦੀ ਸਰ। ਹਾਂਜੀ ਹਾਂਜੀ।
ਕਮਾਲ, ਬਹੁਤ ਸੋਹਣਾ, ਬਹੁਤ ਵਧੀਆ। ਤੁਸੀਂ ਲੰਘੇ ਜਦੋਂ ਮੇਰੇ ਕੋਲ ਦੀ ਨਾ, ਮੈਂ ਕਿਹਾ ਰੋਕ ਕੇ ਗੱਲਬਾਤ ਕਰਦੇ ਆਂ ਵੀ ਕੋਈ ਦਿੱਕਤ ਤਾਂ ਨਹੀਂ ਆ ਰਹੀ,
ਨਹੀਂ
ਨਹੀਂ ਨਹੀਂ ਸਰ।
ਕੋਈ ਸੁਝਾਅ ਦੇ ਦਿਓ ਨਾ।
ਸਰ, ਕੋਈ ਨਹੀਂ ਆਇਆ ਜੀ।
ਹਜੇ ਮਹੀਨਾ ਪਹਿਲਾਂ ਹੀ ਚਲਾਈ ਆਪਾਂ ਨੇ,
ਹਾਂਜੀ ਸਰ।
ਹਾਂਜੀ ਹਾਂਜੀ ਸਰ।
ਹੈ ਨਾ? ਤੇ ਬਹੁਤ ਸਾਰੀਆਂ ਜਾਨਾਂ ਬਚ ਗਈਆਂ ਤੇ ਰੋਜ਼ ਹਾਂ।
ਹਾਂਜੀ ਸਰ। ਰੋਜ਼ ਦੀ ਕੇਸ ਆਉਂਦੇ ਜੀ ਮੈਨੂੰ ਲੱਗਦਾ ਡੇਲੀ। ਹਾਂਜੀ।
ਤੇ ਤੁਹਾਨੂੰ ਇਹ ਫਿਰਦਾ ਦੇਖ ਕੇ ਫਿਰ ਲੋਕ ਥੋੜ੍ਹਾ ਜਿਹਾ ਆਪ ਵੀ ਸਲੋ ਹੋ ਜਾਂਦੇ ਨੇ ਵੀ ਯਾਰ ਚਲਾਨ ਨਾ ਹੋ ਜੇ ਜਾਂ ਕੋਈ ਹੋਰ।
ਹਾਂਜੀ ਹਾਂਜੀ ਸਰ। ਹਾਂਜੀ
ਆਪਾਂ ਤਾਂ ਲੋਕਾਂ ਦੀਆਂ ਜਾਨਾਂ ਬਚਾਉਣੀਆਂ ਨੇ, ਹੈ ਨਾ? ਤੇ ਕਿਸੇ ਨੂੰ ਕੋਈ ਮੰਦਾ ਨਹੀਂ ਬੋਲਣਾ, ਕਿਸੇ ਨੂੰ ਕੋਈ ਝਿੜਕਣਾ ਨਹੀਂ, ਹੈ ਨਾ?
ਹਾਂਜੀ।
ਐਂ ਆਰਾਮ ਨਾਲ ਗੱਲ ਕਰਕੇ ਵੀ ਇਹ ਸਾਡੀ ਡਿਊਟੀ ਹੈ, ਪਰ ਅਸੀਂ ਤੁਹਾਡੇ ਵਾਸਤੇ ਖੜ੍ਹੇ ਹਾਂ, ਅਸੀਂ ਤੁਹਾਡੀਆਂ ਜਾਨਾਂ ਬਚਾਉਣ ਵਾਸਤੇ ਖੜ੍ਹੇ ਹਾਂ।
ਹਾਂਜੀ ਹਾਂਜੀ
ਛੇ ਹਜ਼ਾਰ ਬੰਦਾ ਮਰਦਾ ਇੱਕ ਸਾਲ 'ਚ ਪੰਜਾਬ 'ਚ, ਦੇਸ਼ ਦੇ ਵਿੱਚ ਨੰਬਰ ਵਨ
ਹਾਂਜੀ ਸਰ।
ਹਾਂਜੀ
ਸੜਕ ਦੀਆਂ ਮੌਤਾਂ। ਸੋ ਹੁਣ ਜੇ ਤੂੰ ਛੇ ਹਜ਼ਾਰ 'ਚੋਂ ਆਪਾਂ ਤਿੰਨ ਕੁ ਹਜ਼ਾਰ ਦੀ ਵੀ ਜਾਨ ਬਚਾ ਲਈ ਨਾ, ਮੇਰੇ ਖਿਆਲ 'ਚ ਇਦੋਂ ਵੱਡਾ ਪੁੰਨ ਨਹੀਂ ਹੋਣਾ।
ਹਾਂਜੀ ਹਾਂਜੀ।
ਤੇ ਨਾਲੇ ਥੋੜ੍ਹਾ ਦੂਜੀ ਪੁਲਿਸ ਤੋਂ ਥੋੜ੍ਹਾ ਜਿਹਾ ਟੈਨਸ਼ਨ ਘੱਟ ਗਈ ਉਹਨਾਂ ਨੂੰ, ਫਿਰ ਸਾਰਾ ਨਹੀਂ ਤਾਂ ਸਾਰਾ ਉਹਨਾਂ ਨੂੰ ਹੀ ਦੇਖਣਾ ਪੈਂਦਾ ਹੈ ਨਾ।
ਹਾਂਜੀ। ਹਾਂਜੀ ਸਰ।
ਤੇ ਕਿੰਨੇ ਵਜੇ ਡਿਊਟੀ ਆਫ ਹੁੰਦੀ ਹੈ ਫਿਰ? ਫਿਰ ਐਂ
ਇਹ ਸਰ ਸ਼ਿਫਟਾਂ ਸਰ ਜੀ
ਸਰ ਅੱਠ ਅੱਠ ਘੰਟੇ ਅੱਠ
ਸ਼ਿਫਟਾਂ
ਸੁਬਾਹ ਛੇ ਵਜੇ ਸਰ, ਸੁਬਾਹ ਛੇ ਵਜੇ ਤੋਂ ਦੋ ਵਜੇ ਤੱਕ ਜੀ ਸਰ, ਦੋ ਵਜੇ ਤੋਂ ਦਸ ਸਰ, ਦਸ ਤੋਂ ਛੇ
ਅੱਠ ਘੰਟੇ ਦੀ ਸ਼ਿਫਟ ਹੈ ਜੀ।
ਉਹ ਅਲੱਗ ਆ ਜਾਂਦੇ ਨੇ।
ਅਲੱਗ ਆਏ ਸਰ ਜੀ।
ਹਾਂਜੀ ਹਾਂਜੀ।
ਹੁਣ ਹੋਰ ਕਰ ਰਹੇ ਆ ਭਰਤੀ, ਨਵੇਂ ਕਰ ਰਹੇ ਆ।
ਹਾਂਜੀ।
ਹਜੇ ਤਾਂ ਤੁਸੀਂ ਪੰਦਰਾਂ ਸੌ ਹੀ ਹੋ, ਹੁਣ ਪੰਜ ਹਜ਼ਾਰ ਕਰਾਂਗੇ।
ਠੀਕ ਹੈ।
ਤੇ ਹੋਰ ਬਹੁਤ ਬਹੁਤ ਵਧੀਆ, thank you.